ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹਰ ਰੋਜ਼ ਹੀ ਵੱਡੇ ਬਦਲਾਅ ਕੀਤੇ ਜਾ ਰਹੇ ਹਨ ਤੇ ਇੱਕ ਵਾਰ ਫਿਰ ਤੋਂ ਹੁਣ ਦੋ ਵੱਡੇ ਬਦਲਾਅ ਕੀਤੇ ਹਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੇ। ਸੋ ਸਭ ਤੋਂ ਪਹਿਲਾਂ ਪਹਿਲੇ ਵੱਡੇ ਬਦਲਾਅ ਦੀ ਗੱਲ ਕਰੀਏ ਤਾਂ ਕੈਨੇਡਾ ਪੀਆਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦੋ ਵੱਡੇ ਅਪਡੇਟ ਸਾਹਮਣੇ ਨਿਕਲ ਕੇ ਆ ਰਹੇ ਹਨ। ਪਹਿਲੇ ਵੱਡੇ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਵਿੱਚ ਜਿੱਥੇ ਐਲਐਮਆਈਏ ਵਰਕ ਪਰਮਿਟ ਦੇ ਉੱਤੇ ਪੰਜਾਬੀ ਕੈਨੇਡਾ ਦੇ ਵਿੱਚ ਪਹੁੰਚ ਜਾਂਦੇ ਸਨ ਜਾਂ ਫਿਰ ਕੈਨੇਡਾ ਦੇ ਵਿੱਚ ਜਾ ਕੇ ਹੀ ਐਲਐਮਆਈਏ ਵਰਕ ਪਰਮਿਟ ਉਹਨਾਂ ਦੇ ਵੱਲੋਂ ਲੈ ਲਿਆ ਜਾਂਦਾ ਸੀ, ਜਿਸ ਦੇ ਕਾਰਨ ਉਹਨਾਂ ਨੂੰ ਪੀਆਰ ਲੈਣ ਦੇ ਲਈ 50 ਵੱਧ ਤੋਂ ਸਕੋਰ ਜਿਹੜਾ ਉਹ ਮਿਲ ਜਾਂਦੇ ਸਨ। ਸੋ ਸੀਆਰਸੀ ਸਕੋਰ ਦੇ ਵਿੱਚ 50 ਵੱਧ ਸਕੋਰ ਮਿਲਣ ਦੇ ਕਾਰਨ ਉਹ ਆਸਾਨੀ ਦੇ ਨਾਲ ਪੀਆਰ ਲੈ ਸਕਦੇ ਸਨ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਸ ਸਮੇਂ ਸੀਆਰਸੀ ਸਕੋਰ ਹੈ ਜਿਹੜਾ ਉਹ 500 ਤੋਂ ਉੱਪਰ ਜਿਹੜਾ ਉਹਨਾਂ ਨੂੰ ਪੀਆਰ ਮਿਲ ਰਹੀ ਹੈ ਤੇ ਹੁਣ 50 ਸਕੋਰ ਦਾ ਕੱਟ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਵੱਲੋਂ ਲਗਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਦਸੰਬਰ 2024 ਤੋਂ ਲੈ ਕੇ ਦਸੰਬਰ 2025 ਦੇ ਦਰਮਿਆਨ 49 ਲੱਖ ਲੋਕਾਂ ਦੀ ਜਿਹੜੀ ਆ ਉਹ ਵੀਜ਼ਾ ਐਕਸਪਾਇਰ ਹੋਣ ਜਾ ਰਹੇ ਹਨ। ਜਿਹੜੇ ਸਟੇਟਸ ਦੇ ਉੱਤੇ ਉਹ ਰਹਿ ਰਹੇ ਹਨ, ਉਹ ਸਟੇਟਸ ਐਕਸਪਾਇਰ ਹੋ ਜਾਣਗੇ। ਸੋ ਇਸ ਦੇ ਚੱਲਦਿਆਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੂੰ ਮੀਡੀਆ ਦੇ ਵੱਲੋਂ ਇਹ ਸਵਾਲ ਜਿਹੜੇ ਪੁੱਛੇ ਗਏ ਕਿ ਕੈਨੇਡਾ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਉਹ ਕੱਚੇ ਤੌਰ ਤੇ ਉੱਤੇ ਇਮੀਗ੍ਰੈਂਟਸ ਹੋ ਜਾਣਗੇ, ਇਸ ਦੌਰਾਨ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਇਹਨਾਂ ਨੂੰ ਕਿਵੇਂ ਹੈਂਡਲ ਕਰੇਗਾ ਤੇ ਕਿਵੇਂ ਇਹਨਾਂ ਨੂੰ ਪਤਾ ਲੱਗੇਗਾ ਕਿ ਉਹ ਦੇਸ਼ ਛੱਡ ਕੇ ਜਾ ਚੁੱਕੇ ਹਨ? ਸੋ ਇਸੇ ਦੌਰਾਨ ਕੈਨੇਡਾ ਦੇ ਇਮੀਗ੍ਰੇਸ਼ਨ ਮਾਰਕ ਮਿਲਰ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਹੈ, ਬਹੁਤ ਸਾਰੇ ਇਮੀਗ੍ਰੈਂਟਸ ਨੂੰ ਖੁਦ ਹੀ ਜਿਹੜਾ ਕੈਨੇਡਾ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਲਗਾਤਾਰ ਪੀਆਰ ਦੇ ਅੰਕੜੇ ਘਟਾ ਦਿੱਤੇ ਗਏ ਹਨ। ਜਿਵੇਂ ਕਿ ਸਾਲ 2024 ਦੇ ਵਿੱਚ ਐਲਾਨ ਜਿਹੜਾ ਸ਼ੁਰੂਆਤ ਦੇ ਵਿੱਚ ਆਇਆ ਸੀ ਕਿ ਆਉਣ ਵਾਲੇ ਸਾਲਾਂ ਦੇ ਵਿੱਚ 5, 5.5 ਜਾਂ ਫਿਰ 6 ਲੱਖ ਤੱਕ ਪੀਆਰ ਦਿੱਤੀ ਜਾਵੇਗੀ, ਪਰ ਹੁਣ ਇਹ ਪੀਆਰ ਨੂੰ ਘਟਾ ਕੇ ਆਉਣ ਵਾਲੇ ਸਾਲਾਂ ਦੌਰਾਨ ਸਿਰਫ 3.5 ਲੱਖ ਹੀ ਰਹਿਣ ਦਿੱਤਾ ਜਾਵੇਗਾ। ਸੋ ਇਹ ਵੱਡਾ ਝਟਕਾ ਹੁਣ ਕੈਨੇਡਾ ਪੀਆਰ ਦੇ ਚਾਹਵਾਨਾਂ ਦੇ ਲਈ ਆ ਰਿਹਾ ਹੈ। ਧੰਨਵਾਦ।